ਅੱਜ ਆਪਾਂ ਗੱਲ ਕਰਾਂਗੇ ਉਸ ਮਹਾਨ ਯੋਧੇ ਬਾਰੇ ਜਿਸ ਤੋਂ ਭਾਰਤੀ ਫੌਜ ਇੰਨਾ ਡਰਦੀ ਸੀ ਕਿ ਉਸ ਦਾ ਨਾਂ ਸੁਣ ਕੇ ਭਾਰਤੀ ਫੌਜ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਸਨ ਅਤੇ ਜਿਸ ਯੋਧਾ ਨੇ ਬੰਗਲਾਦੇਸ਼ ਨਾਲ ਹੋਈ ਲੜਾਈ ਸਮੇਂ 90,000 ਫੌਜੀਆਂ ਦੇ ਹੱਥ ਖੜੇ ਕਰਾ ਦਿੱਤੇ ਸਨ। ਉਹ ਮਹਾਨ ਯੋਧਾ ਸੀ ਜਨਰਲ subeg singh। ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਸਰਦਾਰ ਜਨਰਲ subeg singh ਬਾਰੇ ਬਹੁਤ ਘੱਟ ਜਾਣਦੀ ਹੈ। ਗੁਰੀਲਾ ਯੁੱਧ ਦੇ ਮਾਹਿਰ ਸਨ ਭਾਈ ਜਨਰਲ subeg singh ਜੀ। ਇਹਨਾਂ ਨੇ ਆਪਣੇ ਅੰਤਲੇ ਸਾਹਾਂ ਤੱਕ ਅਕਾਲ ਤਖਤ ਸ੍ਰੀ darbar sahib ਦੀ ਰਾਖੀ ਕੀਤੀ। ਉਹਨਾਂ ਨੇ ਗੁਰੀਲਾ ਯੁੱਧ ਪ੍ਰਣਾਲੀ ਦੇ ਨਾਲ darbar sahib ਅੰਦਰ ਆਉਣ ਵਾਲੀਆਂ ਭਾਰਤੀ ਫੌਜਾਂ ਦੇ ਪਸੀਨੇ ਛੁਡਾ ਦਿੱਤੇ ਸਨ। ਅੰਮ੍ਰਿਤਸਰ ਤੋਂ 8 ਕਿਲੋਮੀਟਰ ਦੂਰ ਖਿਆਲਾ ਪਿੰਡ ਦੇ ਵਿੱਚ ਜਨਮ ਲੈਣ ਵਾਲੇ subeg singh ਦਾ ਪਿਛੋਕੜ ਮੱਸੇ ਰੰਗੜ ਦਾ ਸਿਰ ਕਲਮ ਕਰਨ ਵਾਲੇ ਭਾਈ ਮਹਿਤਾਬ ਸਿੰਘ ਮੀਰਾਕੋਟ ਨਾਲ ਜੁੜਦਾ ਹੈ। ਇਹਨਾਂ ਦੇ ਪਰਿਵਾਰ ਕੋਲ 100 ਏਕੜ ਜ਼ਮੀਨ ਵੀ ਸੀ। ਸੰਨ 1943 ਦੇ ਵਿੱਚ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਹਜ਼ਾਰਾਂ ਉਮੀਦਵਾਰਾਂ ਵਿੱਚੋਂ ਇਕੱਲੇ subeg singh ਨੂੰ ਹੀ ਮਿਲਟਰੀ ਟ੍ਰੇਨਿੰਗ ਅਕੈਡਮੀ ਅਫਸਰ ਦੇ ਲਈ ਚੁਣਿਆ ਗਿਆ। 1945 ਵਿੱਚ ਹੋਈ ਦੂਜੇ ਵਿਸ਼ਵ ਯੁੱਧ ਵਿੱਚ ਵੀ ਜਨਰਲ subeg singh ਨੇ ਬਹਾਦਰੀ ਦਿਖਾਈ। 1962 ਵਿੱਚ ਜਦੋਂ ਚੀਨ ਦੇਸ਼ ਦੇ ਨਾਲ ਲੜਾਈ ਹੋਈ ਤਾਂ ਉਸ ਸਮੇਂ ਜਨਰਲ subeg singh ਨੇ ਆਪਣੀ ਜਾਨ ਤਲੀ ਤੇ ਰੱਖ ਕੇ ਲੜੇ। ਹਰਿਮੰਦਰ ਸਾਹਿਬ ਅੰਦਰ ਚੱਲ ਰਹੀ ਸਿੰਘਾਂ ਅਤੇ ਭਾਰਤੀ ਫੌਜ ਦੀ ਲੜਾਈ ਨੂੰ ਆਪਰੇਸ਼ਨ ਬਲੂ ਸਟਾਰ ਦਾ ਨਾਂ ਦਿੱਤਾ ਗਿਆ। ਭਾਰਤੀ ਫੌਜ ਦੀ ਕਮਾਨ ਸੰਭਾਲਣ ਵਾਲੇ ਲੈਫਟੀਨੈਂਟ ਜਨਰਲ ਬਰਾੜ ਨੇ ਦੱਸਿਆ ਕਿ ਜੇਕਰ ਉਹਨਾਂ ਨੂੰ ਉਸ ਸਮੇਂ, ਮਤਲਬ ਕਿ ਹਰਿਮੰਦਰ ਸਾਹਿਬ ਅੰਦਰ ਚੱਲ ਰਹੀ ਲੜਾਈ ਸਮੇਂ ਜੇਕਰ ਕਿਸੇ ਦਾ ਡਰ ਸੀ ਤਾਂ ਉਹ ਸੀ ਜਨਰਲ subeg singh। ਉਹ ਬਹੁਤ ਹੀ ਤੇਜ਼ ਦਿਮਾਗ ਵਾਲੇ ਸਨ ਅਤੇ ਭਾਰਤੀ ਫੌਜ ਦਾ ਵੱਡਾ ਨੁਕਸਾਨ ਕਰ ਸਕਦੇ ਸੀ। ਆਖਿਰਕਾਰ ਕਿਉਂ subeg singh ਨੂੰ ਆਪਣੀ ਜਾਨ ਤਲੀ ਤੇ ਰੱਖ ਕੇ ਹਰਿਮੰਦਰ ਸਾਹਿਬ ਦੇ ਲਈ ਲੜਨਾ ਪਿਆ? ਕਿਉਂ ਉਹਨਾਂ ਨੇ ਆਪਣੀ ਹੀ ਭਾਰਤੀ ਫੌਜ ਦੇ ਦੰਦ ਖੱਟੇ ਕੀਤੇ? ਦਰਅਸਲ ਗੱਲ ਕੁਝ ਐਦਾਂ ਸੀ ਕਿ ਸੰਨ 1973 ਦੇ ਵਿੱਚ Indira gandhi ਨੇ ਫੌਜ ਨੂੰ ਇਹ ਹੁਕਮ ਦਿੱਤਾ ਸੀ ਕਿ ਉਹ ਆਪਣੇ ਰਾਜਸੀ ਦੁਸ਼ਮਣ ਜੈ ਪ੍ਰਕਾਸ਼ ਨਾਰਾਇਣ ਨੂੰ ਗ੍ਰਿਫਤਾਰ ਕਰੇ। ਜਨਰਲ subeg singh ਨੇ Indira gandhi ਨੂੰ ਕੋਰਾ ਜਵਾਬ ਦਿੱਤਾ ਕਿ ਫੌਜ ਦਾ ਕੰਮ ਦੇਸ਼ ਦੀ ਰਖਵਾਲੀ ਕਰਨਾ ਹੈ, ਨਾ ਕਿ ਰਾਜਸੀ ਦੁਸ਼ਮਣਾਂ ਨੂੰ ਗ੍ਰਿਫਤਾਰ ਕਰਨਾ। ਮਤਲਬ ਕਿ ਉਹ ਰਾਜਸੀ ਅਤੇ ਰਾਜਨੀਤਿਕ ਕੰਮਾਂ ਦੇ ਵਿੱਚ ਦਖਲ ਨਹੀਂ ਦੇ ਸਕਦੇ ਸੀ। Indira gandhi ਨੂੰ ਬਹੁਤ ਗੁੱਸਾ ਆਇਆ ਅਤੇ ਉਸਨੇ ਜਨਰਲ subeg singh ਦੇ ਉੱਪਰ 2500 ਰੁਪਏ ਰਿਸ਼ਵਤ ਲੈਣ ਦੇ ਝੂਠੇ ਕੇਸ ਵਿੱਚ ਜਨਰਲ subeg singh ਨੂੰ ਫਸਾ ਦਿੱਤਾ ਅਤੇ 30 ਅਪ੍ਰੈਲ 1976 ਨੂੰ ਫੌਜ ਦੀ ਨੌਕਰੀ ਤੋਂ ਖਾਰਜ ਕਰ ਦਿੱਤਾ ਗਿਆ। 1984 ਈਸਵੀ ਵਿੱਚ ਇਸ ਦਾ ਮਿਲਾਪ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਹੋਇਆ ਜਿਹੜਾ ਕਿ ਮੌਤ ਨੂੰ ਟੁੱਚ ਜਾਣਦਾ ਸੀ, ਯਾਨੀ ਕਿ Sant jarnail singh ਜੀ ਭਿੰਡਰਾਂ ਵਾਲਿਆਂ ਨਾਲ। ਭਿੰਡਰਾਂ ਵਾਲਿਆਂ ਨਾਲ ਮਿਲਣ ਮਗਰੋਂ subeg singh ਨੇ Indira gandhi ਵੱਲੋਂ ਕੀਤੀ ਗਈ ਬੇਇੱਜ਼ਤੀ ਦਾ ਬਦਲਾ ਲੈਣ ਦਾ ਫੈਸਲਾ ਕੀਤਾ। darbar sahib ਅੰਦਰ ਸਿੰਘਾਂ ਨੇ ਆਪੋ ਆਪਣੇ ਮੋਰਚੇ ਕਾਇਮ ਕੀਤੇ ਹੋਏ ਸਨ। ਬਾਹਰ ਭਾਰਤੀ ਫੌਜ ਵੀ ਹਮਲਾ ਕਰਨ ਦੇ ਲਈ ਤਿਆਰ ਸੀ। ਸਿੰਘਾਂ ਦੀ ਕਮਾਨ ਗੁਰੀਲਾ ਯੁੱਧ ਦੇ ਮਾਹਿਰ subeg singh ਦੇ ਹੱਥ ਵਿੱਚ ਸੀ ਅਤੇ ਭਾਰਤੀ ਫੌਜ ਦੀ ਲੈਫਟੀਨੈਂਟ ਜਨਰਲ ਬਰਾੜ ਦੇ ਹੱਥ ਵਿੱਚ। ਭਾਰਤੀ ਫੌਜ ਨੂੰ ਡਰ ਸੀ ਤਾਂ ਸਿਰਫ ਜਨਰਲ subeg singh ਦਾ।
ਜਿਸ ਨੇ ਬੰਗਲਾਦੇਸ਼ ਦੇ 90,000 ਫੌਜੀਆਂ ਨੂੰ ਧੂੜ ਚਟਾਈ ਸੀ। ਭਾਰਤੀ ਫੌਜ ਇਹ ਜਾਣਨ ਲਈ ਹਵਾਈ ਫਾਇਰ ਕਰਦੀ ਰਹੀ ਕਿ ਅੰਦਰ ਸਿੰਘਾਂ ਦੇ ਕੋਲ ਹਥਿਆਰਾਂ ਦੀ ਗਿਣਤੀ ਕਿੰਨੀ ਹੈ। ਸਿੰਘਾਂ ਨੇ ਅੱਗੋਂ ਦਿਖਾਵਾ ਨਾ ਕਰਦਿਆਂ ਸਿਰਫ ਦੁਨਾਲੀ ਰਾਈਫਲਾਂ ਹੀ ਚਲਾਈਆਂ। ਭਾਰਤੀ ਫੌਜ ਬਹੁਤ ਖੁਸ਼ ਹੋਈ ਕਿ ਅੰਦਰ ਸਿਰਫ ਦੁਨਾਲੀਆਂ ਹੀ ਨੇ, ਵੱਡਾ ਹਥਿਆਰ ਨਹੀਂ ਹੈ। ਭਾਰਤੀ ਫੌਜ ਨੂੰ ਲੱਗਦਾ ਸੀ ਕਿ ਸਿਰਫ ਕੁਝ ਕੁ ਘੰਟਿਆਂ ਦੇ ਅੰਦਰ ਹੀ ਦਰਬਾਰ ਸਾਹਿਬ ਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ ਜਾਵੇਗਾ। ਭਾਰਤੀ ਫੌਜ ਨੇ 2 ਜੂਨ ਵਾਲੇ ਦਿਨ 14 ਗੁਰਸਿੱਖ ਫੌਜੀਆਂ ਨੂੰ ਦਰਬਾਰ ਸਾਹਿਬ ਦੇ ਅੰਦਰ ਭਿੰਡਰਾਂ ਵਾਲਿਆਂ ਦੇ ਨਾਲ ਰਜ਼ਾਮੰਦੀ ਕਰਨ ਦੇ ਲਈ ਭੇਜਿਆ। ਪਰ ਭਿੰਡਰਾਂ ਵਾਲਿਆਂ ਨੇ ਉਹਨਾਂ 14 ਫੌਜੀਆਂ ਉੱਪਰ ਐਸਾ ਪ੍ਰਭਾਵ ਪਾਇਆ ਕਿ ਉਹ ਵਾਪਸ ਬਾਹਰ ਨਾ ਆਏ ਅਤੇ ਉਹਨਾਂ ਦੇ ਨਾਲ ਹੀ ਰਲ ਗਏ। ਰਾਤ 10 ਵਜੇ ਭਾਰਤੀ ਫੌਜ ਨੇ ਆਪਣੇ 2200 ਜਵਾਨ ਦਰਬਾਰ ਸਾਹਿਬ ਦੇ ਮੇਨ ਗੇਟ ਰਾਹੀਂ ਅੰਦਰ ਵੱਲ ਤੋਰ ਦਿੱਤੇ ਅਤੇ 1700 ਜਵਾਨਾਂ ਨੂੰ ਕਵਰ ਫਾਇਰਿੰਗ ਬਣਾ ਕੇ ਰੱਖਿਆ ਗਿਆ। ਭਾਰਤੀ ਫੌਜ ਦੇ ਅਫਸਰ ਇਹ ਸੋਚ-ਸੋਚ ਕੇ ਹੱਸ ਰਹੇ ਸੀ ਕਿ ਪਤਾ ਨਹੀਂ ਕਿਹੜੀਆਂ ਤੋਪਾਂ ਗੋਲਿਆਂ ਦੇ ਸਹਾਰੇ ਭਿੰਡਰਾਂਵਾਲਾ ਅੰਦਰ ਲੁਕਿਆ ਬੈਠਾ ਹੈ। 2 ਜੂਨ ਨੂੰ ਰਾਤ 10:30 ਵਜੇ ਭਾਰਤੀ ਫੌਜ ਨੂੰ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਣ ਦੀ ਹਰੀ ਝੰਡੀ ਦਿੱਤੀ ਗਈ। ਭਾਰਤੀ ਫੌਜ ਦੇ 2200 ਜਵਾਨ ਜਦੋਂ ਅੰਦਰ ਐਂਟਰ ਹੋਏ ਤਾਂ ਉਹ ਭਾਣਾ ਵਾਪਰਿਆ ਜਿਹੜਾ ਕਿ ਭਾਰਤੀ ਫੌਜ ਨੇ ਕਦੇ ਸੋਚਿਆ ਵੀ ਨਹੀਂ ਸੀ। ਇੱਕਦਮ ਹਾਹਾਕਾਰ। ਅੰਦਰ ਤੈਨਾਤ ਸਿੰਘਾਂ ਨੇ ਇੱਕਦਮ ਗੋਲੀਆਂ ਦਾ ਮੀਂਹ ਵਰਸਾ ਦਿੱਤਾ। ਭਾਰਤੀ ਫੌਜ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਗੋਲੀ ਆਖਰ ਕਿਹੜੇ ਪਾਸਿਓਂ ਆ ਰਹੀ ਹੈ। ਫੌਜਾਂ ਨੇ ਹਾਈ ਅਲਰਟ ਅਲਾਰਮ ਵਜਾਣਾ ਸ਼ੁਰੂ ਕਰ ਦਿੱਤਾ, ਕਿਉਂਕਿ ਭਾਰਤੀ ਫੌਜ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਸਨ। ਇਸ ਕਰਕੇ ਫੌਜ ਨੂੰ ਆਪਣੇ ਹਥਿਆਰ ਸੁੱਟ ਕੇ ਬਾਹਰ ਵੱਲ ਨੂੰ ਭੱਜਣਾ ਪਿਆ। ਭਾਰਤੀ ਫੌਜ ਲਈ ਬਹੁਤ ਹੀ ਸ਼ਰਮ ਵਾਲੀ ਗੱਲ ਸੀ ਕਿ ਇੱਕ ਵੀ ਸਿੰਘ ਸ਼ਹੀਦ ਕੀਤੇ ਬਿਨਾਂ ਆਪਣੀ ਫੌਜ ਦਾ ਬਹੁਤ ਵੱਡਾ ਨੁਕਸਾਨ ਕਰਵਾਇਆ ਅਤੇ 2076 ਜਵਾਨ ਸਿੰਘਾਂ ਨੇ ਗੋਲੀਆਂ ਨਾਲ ਛੱਲੀ ਵਾਂਗ ਭੁੰਨ ਦਿੱਤੇ। ਬਾਅਦ ਵਿੱਚ ਪਤਾ ਲੱਗਿਆ ਕਿ ਦਰਬਾਰ ਸਾਹਿਬ ਦੇ ਅੰਦਰ ਜਿਹੜੀਆਂ ਬਿਲਡਿੰਗਾਂ ਸਨ, ਉਹਨਾਂ ਬਿਲਡਿੰਗਾਂ ਦੀਆਂ ਕੰਧਾਂ ਦੇ ਨੀਚੇ ਦੋ ਮੋਰੀਆਂ ਕਰਕੇ ਉਹਨਾਂ ਵਿੱਚ ਗੋਲੀਆਂ ਫਿੱਟ ਕੀਤੀਆਂ ਹੋਈਆਂ ਸਨ। ਭਾਰਤੀ ਫੌਜ ਬਿਲਡਿੰਗਾਂ ਦੀਆਂ ਛੱਤਾਂ ਵੱਲ ਗੋਲੀਆਂ ਮਾਰਦੀ ਰਹੀ, ਪਰ ਗੋਲੀਆਂ ਤਾਂ ਨੀਚੇ ਧਰਤੀ ਤੋਂ ਨਿਕਲ ਰਹੀਆਂ ਸਨ। ਇਸ ਸਾਰੇ ਪਲਾਨ ਪਿੱਛੇ ਜਨਰਲ subeg singh ਦਾ ਦਿਮਾਗ ਕੰਮ ਕਰ ਰਿਹਾ ਸੀ। ਫੌਜ ਨੂੰ ਸ਼ੱਕ ਸੀ ਕਿ ਜਨਰਲ subeg singh ਹਕੀਕਤ ਤੇ ਪਰਦਾ ਪਾ ਕੇ ਕੋਈ ਚੱਕਰਵਿਊਹ ਜ਼ਰੂਰ ਰਚੇਗਾ। ਉਸ ਤੋਂ ਅਗਲੇ ਦਿਨ ਭਾਰਤੀ ਫੌਜ ਨੇ 912 ਕਮਾਂਡੋ ਦੇ ਜਵਾਨ ਹੈਲੀਕਾਪਟਰ ਦੇ ਰਾਹੀਂ ਦਰਬਾਰ ਸਾਹਿਬ ਦੀਆਂ ਬਿਲਡਿੰਗਾਂ ਦੀਆਂ ਛੱਤਾਂ ਦੇ ਉੱਤੇ ਉਤਾਰ ਦਿੱਤੇ ਅਤੇ ਗ੍ਰਨੇਡ ਸੁੱਟਣ ਦੀ ਸਕੀਮ ਬਣਾਈ। ਇਹ ਕਮਾਂਡੋ ਦੇ ਜਵਾਨ ਮੌਤ ਬਣ ਕੇ ਸਿੰਘਾਂ ਦੇ ਲਈ ਛੱਤਾਂ ਉੱਪਰ ਖੜ੍ਹੇ ਸਨ। ਜਦੋਂ subeg singh ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਤੁਰੰਤ ਸਿੰਘਾਂ ਨੂੰ ਅਗਲੀ ਕਾਰਵਾਈ ਕਰਨ ਦਾ ਹੁਕਮ ਦਿੱਤਾ। ਭਾਰਤੀ ਫੌਜ ਅਜੇ ਗ੍ਰਨੇਡ ਸੁੱਟਣ ਦੀ ਤਿਆਰੀ ਕਰ ਰਹੀ ਸੀ ਕਿ ਅਚਾਨਕ ਮਸ਼ੀਨ ਗਨਾਂ ਦੀਆਂ ਗੋਲੀਆਂ ਦੀ ਝੜੀ ਲੱਗਣੀ ਸ਼ੁਰੂ ਹੋ ਗਈ। ਸਿੰਘਾਂ ਦੀਆਂ ਮਸ਼ੀਨ ਗਨਾਂ ਦੀ ਮਾਰ 1800 ਮੀਟਰ ਤੱਕ ਦੀ ਸੀ। ਨਿਕੰਮੀ CID ਕਰਕੇ ਭਾਰਤੀ ਫੌਜ ਦਾ ਐਡਾ ਵੱਡਾ ਨੁਕਸਾਨ ਹੋਇਆ ਜਿੰਨਾ ਕਿ ਪਾਕਿਸਤਾਨ ਨਾਲ ਯੁੱਧ ਕਰਨ ਵੇਲੇ ਵੀ ਨਹੀਂ ਹੋਇਆ ਸੀ।
subeg singh ਨੂੰ ਪਹਿਲਾਂ ਹੀ ਪਤਾ ਸੀ ਕਿ ਹੁਣ ਭਾਰਤੀ ਫੌਜ ਹੈਲੀਕਾਪਟਰਾਂ ਰਾਹੀਂ ਗ੍ਰਨੇਡ ਸੁੱਟੇਗੀ, ਕਿਉਂਕਿ ਉਹ ਪਹਿਲਾਂ ਹੀ ਭਾਰਤੀ ਫੌਜ ਦਾ ਹਿੱਸਾ ਰਹਿ ਚੁੱਕਿਆ ਸੀ। ਇਸ ਕਰਕੇ ਜਨਰਲ subeg singh ਨੇ ਉੱਚੇ ਉੱਚੇ ਬੁੰਗਿਆਂ ਅਤੇ ਪਾਣੀ ਦੀਆਂ ਟੈਂਕੀਆਂ ਦੇ ਵਿੱਚ ਮੋਰੀਆਂ ਕਰਕੇ ਮਸ਼ੀਨ ਗਨਾਂ ਫਿੱਟ ਕੀਤੀਆਂ ਹੋਈਆਂ ਸਨ। ਜਦੋਂ ਕਮਾਂਡੋ ਉਤਰੇ ਤਾਂ ਇਹਨਾਂ ਗੋਲੀਆਂ ਨੇ ਕਮਾਂਡੋ ਮਾਰ ਦਿੱਤੇ। ਭਾਰਤੀ ਫੌਜ ਦੀ ਸਿੰਘਾਂ ਦੇ ਹੱਥੋਂ ਬਹੁਤ ਬੁਰੀ ਦੁਰਦਸ਼ਾ ਹੋਈ, ਕਿਉਂਕਿ ਇਹਨਾਂ ਯੁੱਧ ਨੀਤੀਆਂ ਦੇ ਪਿੱਛੇ ਜਨਰਲ subeg singh ਦਾ ਦਿਮਾਗ ਕੰਮ ਕਰਦਾ ਸੀ ਅਤੇ ਉਹ ਗੁਰੀਲਾ ਯੁੱਧ ਪ੍ਰਣਾਲੀ ਦਾ ਮਾਹਿਰ ਵੀ ਸੀ। ਇਹ ਸਾਰੀਆਂ ਗੱਲਾਂ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਬਰਾੜ ਨੇ ਖੁਦ ਦੱਸੀਆਂ ਹਨ। ਆਖਰਕਾਰ ਭਾਰਤੀ ਫੌਜ ਨੇ ਹੋਏ ਵੱਡੇ ਨੁਕਸਾਨ ਨੂੰ ਝੱਲਣ ਤੋਂ ਬਾਅਦ ਟੈਂਕਾਂ ਨੂੰ darbar sahib ਅੰਦਰ ਵਾੜਿਆ ਅਤੇ ਸਭ ਕੁਝ ਤਹਿਸ ਨਹਿਸ ਕਰ ਦਿੱਤਾ। ਸਾਰੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਤੋਂ ਬਾਅਦ darbar sahib ਤੇ ਭਾਰਤੀ ਫੌਜ ਦਾ ਕਬਜ਼ਾ ਹੋ ਗਿਆ। ਭਾਰਤੀ ਫੌਜ ਪਹਿਲਾਂ ਹੱਸਦੀ ਰਹੀ ਕਿ ਕੁਝ ਕੁ ਘੰਟਿਆਂ ਵਿੱਚ ਹੀ darbar sahib ਤੇ ਕਬਜ਼ਾ ਕਰ ਲਿਆ ਜਾਵੇਗਾ, ਪਰ ਘੰਟਿਆਂ ਦੀ ਬਜਾਏ ਕਈ ਦਿਨ ਲੱਗ ਗਏ, ਕਿਉਂਕਿ ਪਲਾਨਿੰਗ ਜਨਰਲ subeg singh ਦੀ ਸੀ। 6 ਜੂਨ 1984 ਈਸਵੀ ਨੂੰ ਦੁਪਹਿਰ 12 ਵਜੇ ਦੇ ਕਰੀਬ ਜਨਰਲ subeg singh ਨੂੰ ਸ਼ਹੀਦ ਕਰ ਦਿੱਤਾ ਗਿਆ ਅਤੇ ਉਸ ਦੀ ਲਾਸ਼ ਨੂੰ ਜਲੀਲ ਕਰਦਿਆਂ ਹੋਇਆਂ ਰੱਸੀਆਂ ਨਾਲ ਬੰਨ੍ਹ ਕੇ darbar sahib ਦੇ ਅੰਦਰੋਂ ਬਾਹਰ ਲਿਆਂਦਾ ਗਿਆ। ਲਾਸ਼ ਨੂੰ ਲੱਤਾਂ ਮਾਰ-ਮਾਰ ਕੇ ਉਸ ਦੀ ਬੇਇੱਜ਼ਤੀ ਕੀਤੀ ਗਈ। ਇੱਕ ਅਜੀਬ ਇਤਫਾਕ ਹੈ ਕਿ ਜਿਸ ਭਾਰਤੀ ਫੌਜ ਦੇ ਵਿੱਚ ਨੌਕਰੀ ਕਰਦਿਆਂ ਜਨਰਲ subeg singh ਨੇ ਬੰਗਲਾਦੇਸ਼ ਦੇ 90,000 ਫੌਜੀਆਂ ਦੇ ਹੱਥ ਖੜ੍ਹੇ ਕਰਾਏ ਸੀ, ਉਸੇ ਹੀ ਭਾਰਤੀ ਫੌਜ ਨੇ ਜਨਰਲ subeg singh ਦੀ ਲਾਸ਼ ਨੂੰ ਲੱਤਾਂ ਮਾਰ-ਮਾਰ ਕੇ ਬੇਇੱਜ਼ਤ ਕੀਤਾ। ਭਾਰਤੀ ਫੌਜ ਦੀ ਉਸ ਸਮੇਂ ਵਾਗਡੋਰ ਸੰਭਾਲਣ ਵਾਲੇ ਲੈਫਟੀਨੈਂਟ ਜਨਰਲ ਬਰਾੜ ਨੇ ਇਹ ਗੱਲ ਆਪਣੇ ਮੂੰਹੋਂ ਕਹੀ ਹੈ ਕਿ ਸਾਨੂੰ ਜਨਰਲ subeg singh ਦਾ ਬਹੁਤ ਜ਼ਿਆਦਾ ਡਰ ਸੀ, ਕਿਉਂਕਿ ਉਸਦਾ ਦਿਮਾਗ ਬਹੁਤ ਤੇਜ਼ ਅਤੇ ਸ਼ਾਤਰ ਸੀ ਅਤੇ ਉਹ ਗੁਰੀਲਾ ਯੁੱਧ ਪ੍ਰਣਾਲੀ ਦੇ ਵਿੱਚ ਮਾਹਿਰ ਸੀ। ਇਹ ਬਹੁਤ ਹੀ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਕੋਈ ਦੁਸ਼ਮਣ ਆਪਣੇ ਸਾਹਮਣੇ ਵਾਲੇ ਦੁਸ਼ਮਣ ਦੀ ਬਹਾਦਰੀ ਦੀ ਤਾਰੀਫ ਕਰੇ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ? ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।